ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਏਜੇ ਵਲੌਗਸ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਹੈਗੇ ਆ ਜੀ ਪਿੰਡ ਸਰਾਭੇ, ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਮੇਰੇ ਇੱਕ ਪੁਰਾਣਾ ਜੱਦੀ ਘਰ ਹੈ ਜੀ, ਜਿਹੜਾ ਹੈਗਾ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਘਰ ਹੈ ਜੀ ਇਹ। ਤੇ ਪਿੰਡ ਸਰਾਭੇ ਦੇ ਵਿੱਚ ਇਹ ਅੱਜ ਵੀ ਸਥਿਤ ਹੈ ਜੀ ਉੱਥੇ, ਤੇ ਉਹਨਾਂ ਦੀਆਂ ਜੋ ਵੀ ਯਾਦਾਂ ਸੀਗੀਆਂ, ਜੋ ਉਹਨਾਂ ਦੀਆਂ ਚੀਜ਼ਾਂ ਨੇ, ਉਹ ਅੱਜ ਵੀ ਇੱਥੇ ਮੌਜੂਦ ਨੇ। ਤੇ ਜਿਨ੍ਹਾਂ ਦਾ ਬਹੁਤ ਵੱਡਾ ਹੱਥ ਸੀਗਾ ਮੁਲਕ ਨੂੰ ਆਜ਼ਾਦ ਕਰਾਉਣ ਵੇਲੇ। ਤੇ 1915 ਦੇ ਵਿੱਚ ਇਹਨਾਂ ਦੀ ਸ਼ਹੀਦੀ ਹੋ ਗਈ ਸੀਗੀ ਤੇ ਅੰਗਰੇਜ਼ ਸਰਕਾਰ ਵੱਲੋਂ ਤਸ਼ੱਦਦਾਂ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਜਿਵੇਂ ਭਗਤ ਸਿੰਘ ਸੀਗੇ, ਸੁਖਦੇਵ ਜੀ ਸੀਗੇ, ਰਾਜਗੁਰੂ ਸੀਗੇ, ਉੱਦਾਂ ਹੀ ਇਹਨਾਂ ਦਾ ਬਹੁਤ ਹੀ ਵੱਡਾ ਕ੍ਰਾਂਤੀਕਾਰੀਆਂ ਦੇ ਵਿੱਚ ਅੱਜ ਵੀ ਨਾਮ ਬੋਲਦਾ ਵਾ, ਜਿਨ੍ਹਾਂ ਨੇ ਮੁਲਕ ਨੂੰ ਆਜ਼ਾਦ ਕਰਾਇਆ ਸੀ ਤੇ ਲੋਕਾਂ ਦੇ ਹੱਕਾਂ ਵਾਸਤੇ ਲੜਾਈਆਂ ਲੜੀਆਂ ਸੀਗੀਆਂ, ਭਾਰਤ ਨੂੰ ਅੰਗਰੇਜ਼ੀ ਹਕੂਮਤ ਤੋਂ ਆਜ਼ਾਦ ਕਰਨ ਵਾਸਤੇ। ਤੇ ਅੱਜ ਉਹਨਾਂ ਦੇ ਆਪਾਂ ਜੱਦੀ ਪੁਸ਼ਤੀ ਘਰ ਖੜ੍ਹੇ ਆਂ ਜੀ। ਤੇ ਪਿੰਡ ਸਰਾਭੇ ਦੇ ਵਿੱਚ ਇਹ ਘਰ ਹੈ ਜੀ, ਤੇ ਜ਼ਿਲ੍ਹਾ ਲੁਧਿਆਣਾ ਪੈਂਦਾ ਵਾ। ਤੇ ਉਹਨਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਪੁਸ਼ਤੈਨੀ ਅੱਜ ਵੀ ਇੱਥੇ ਮੌਜੂਦ ਨੇ ਜੀ। ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਘਰ ਹੈ ਜਿੱਥੇ ਮੈਂ ਇਸ ਟਾਈਮ ਖੜ੍ਹਾ। ਬਾਕੀ ਆਪਾਂ ਚੱਲਦੇ ਆਂ ਅੰਦਰ ਤੇ ਤੁਹਾਨੂੰ ਵੀ ਚੱਲ ਕੇ ਮੈਂ ਦਿਖਾਉਣਾ ਵਾਂ ਚੱਲ ਕੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਅੱਜ ਵੀ ਇੱਥੇ ਮੌਜੂਦ ਨੇ। ਤੇ ਬਾਕੀ ਆਪਾਂ ਚੱਲਦੇ ਆਂ ਹੁਣ ਅੰਦਰ ਘਰ ਦੇ ਤੇ ਬਾਕੀ ਦੇਖਦੇ ਆਂ। ਤੇ ਹੈਗਾ ਜੀ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਪੁਸ਼ਤੀ ਘਰ। ਤੇ ਤੁਸੀਂ ਦੇਖ ਸਕਦੇ ਹੋ ਜੀ ਉੱਪਰ ਲਿਖਿਆ ਹੋਇਆ ਜੱਦੀ ਘਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ। ਤੇ ਲੁਧਿਆਣੇ ਦੇ ਇੱਕ ਪਿੰਡ ਸਰਾਭੇ ਦੇ ਵਿੱਚ ਇਹ ਘਰ ਅੱਜ ਵੀ ਇੱਥੇ ਮੌਜੂਦ ਹੈ ਜੀ। ਤੇ ਉਹਨਾਂ ਦਾ ਪੂਰਾ ਸੰਖੇਪ ਜੀਵਨੀ ਲਿਖੀ ਹੋਈ ਹੈ। ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜਨਮ 24 ਮਈ 1896 ਨੂੰ ਸਰਦਾਰ ਮੰਗਲ ਸਿੰਘ ਦੇ ਘਰ ਮਾਤਾ ਸਾਹਿਬ ਕੌਰ ਜੀ ਦੀ ਕੁੱਖੋਂ ਪਿੰਡ ਸਰਾਭੇ ਵਿਖੇ ਹੋਇਆ। ਕਰਤਾਰ ਸਿੰਘ ਸਰਾਭਾ ਬਹੁਤ ਹੀ ਛੋਟੀ ਉਮਰ ਦੇ ਸਨ ਜਦੋਂ ਉਹਨਾਂ ਦੇ ਮਾਤਾ ਪਿਤਾ ਅਕਾਲ ਚਲਾਣਾ ਕਰ ਗਏ। ਉਹਨਾਂ ਨੇ ਮੁੱਢਲੀ ਵਿੱਦਿਆ ਮਾਲਵਾ ਸਕੂਲ ਲੁਧਿਆਣਾ ਤੋਂ ਪ੍ਰਾਪਤ ਕੀਤੀ। 1912 ਵਿੱਚ ਉਚੇਰੀ ਵਿੱਦਿਆ ਪ੍ਰਾਪਤ ਕਰਨ ਲਈ ਇਹਨਾਂ ਦੇ ਦਾਦਾ ਜੀ ਸਰਦਾਰ ਬਦਨ ਸਿੰਘ ਜੀ ਨੇ ਸਰਾਭਾ ਜੀ ਨੂੰ ਅਮਰੀਕਾ ਭੇਜ ਦਿੱਤਾ। ਪਰੰਤੂ ਇਹ ਮਹਾਨ ਰੂਹ ਨੇ ਜਿਵੇਂ ਕਿਸੇ ਹੋਰ ਵੱਡੇ ਕਾਰਜ ਵਾਸਤੇ ਜਨਮ ਲਿਆ ਸੀ। ਅਮਰੀਕਾ ਵਿੱਚ ਭਾਰਤੀ ਲੋਕਾਂ ਦੀ ਬੇਅਦਬੀ ਹੁੰਦੀ ਵੇਖ ਉਹਨਾਂ ਦਾ ਮਨ ਬਹੁਤ ਦੁਖੀ ਹੁੰਦਾ ਸੀਗਾ। ਉੱਤੋਂ ਇਹਨਾਂ ਦੀ ਮੁਲਾਕਾਤ ਸਰਾਭੇ ਪਿੰਡ ਦੇ ਹੀ ਬਾਬਾ ਰੁਲੀਆ ਸਿੰਘ ਨਾਲ ਹੋਈ, ਜਿਨ੍ਹਾਂ ਨੇ ਪਹਿਲਾਂ ਹੀ ਹਿੰਦੁਸਤਾਨ ਦੀ ਆਜ਼ਾਦੀ ਲਈ ਬੀੜਾ ਚੁੱਕਿਆ ਹੋਇਆ ਸੀ। ਉਹਨਾਂ ਦੀ ਰਹਿਨੁਮਾਈ ਵਿੱਚ ਕਰਤਾਰ ਸਿੰਘ ਨੇ ਸੈਨ ਫਰਾਂਸਿਸਕੋ ਵਿੱਚ ਯੁਗੰਤਰ ਆਸ਼ਰਮ ਨਾਲ ਜੁੜ ਕੇ ਦੇਸ਼ ਦੀ ਆਜ਼ਾਦੀ ਲਈ ਚਲਾਈ ਜਾ ਰਹੀ ਗਦਰ ਲਹਿਰ ਵਿੱਚ ਆਪਣਾ ਤਨ ਮਨ ਅਰਪਣ ਕਰਨ ਦਾ ਫੈਸਲਾ ਲੈ ਲਿਆ। ਉੱਥੇ ਇਹਨਾਂ ਨੂੰ ਸਰਦਾਰ ਸੋਹਣ ਸਿੰਘ ਭਕਾਨਾ, ਲਾਲ ਹਰਦਿਆਲ, ਰਾਮ ਬਿਹਾਰੀ ਬੋਸ ਵਰਗੇ ਹੋਰ ਗਦਰੀ ਬਾਬਿਆਂ ਦਾ ਸੰਗ ਵੀ ਪ੍ਰਾਪਤ ਹੋਇਆ। ਸੰਨ 1913 ਵਿੱਚ ਕਰਤਾਰ ਸਿੰਘ ਸਰਾਭਾ ਗਦਰ ਲਹਿਰ ਦੇ ਅਖਬਾਰ ਵਿੱਚ ਗਦਰ ਦੀ ਗੂੰਜ ਕਵੀ ਸੰਗ੍ਰਹਿ ਰਾਹੀਂ ਲੋਕਾਂ ਵਿੱਚ ਅੰਗਰੇਜ਼ੀ ਹਕੂਮਤ ਦੇ ਖਿਲਾਫ ਜਜ਼ਬਾ ਭਰਨਾ ਸ਼ੁਰੂ ਕਰ ਦਿੱਤਾ। ਇਸ ਅਖਬਾਰ ਦੇ ਸੰਪਾਦਕੀ, ਛਪਾਈ ਅਤੇ ਲੋਕਾਂ ਵਿੱਚ ਵੰਡਣ ਦਾ ਕੰਮ ਕਰਤਾਰ ਸਿੰਘ ਸਰਾਭਾ ਖੁਦ ਹੀ ਕਰਦੇ ਸਨ। ਇਸ ਕੰਮ ਵਿੱਚ ਅੰਗਰੇਜ਼ੀ ਹਕੂਮਤ ਖਤਰਾ ਸਿਰ ਤੇ ਹੀ ਰਹਿੰਦਾ ਸੀ, ਪਰ ਕਰਤਾਰ ਸਿੰਘ ਸਰਾਭਾ ਦੀ ਦਲੇਰੀ ਅਤੇ ਸਮਝ ਦੀ ਵੀ ਘਾਟ ਨਹੀਂ ਸੀਗੀ।
ਇਸ ਗਦਰੀ ਲਹਿਰ ਦੇ ਮੈਂਬਰਾਂ ਨੇ 1914 ਵਿੱਚ ਜੂਨ ਦੇ ਮਹੀਨੇ ਭਾਰਤ ਆ ਕੇ ਆਜ਼ਾਦੀ ਦੀ ਲਹਿਰ ਨੂੰ ਤੇਜ਼ ਕਰਨ ਦਾ ਫੈਸਲਾ ਕੀਤਾ, ਪਰ ਕੁਝ ਗੱਦਾਰਾਂ ਨੇ ਇਹ ਕੰਮ ਸਿਰੇ ਨਾ ਚੜ੍ਹਨ ਦਿੱਤਾ, ਜਿਸ ਕਰਕੇ ਬਹੁਤ ਸਾਰੇ ਗਦਰੀ ਯੋਧੇ ਗ੍ਰਿਫਤਾਰ ਕਰ ਲਏ ਗਏ ਅਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਪਰ ਕਰਤਾਰ ਸਿੰਘ ਸਰਾਭਾ ਦੀ ਆਪਣੀ ਤਿੱਖੀ ਸੂਝ ਕਾਰਨ ਭਾਰਤ ਆਉਣ ਵਿੱਚ ਸਫਲ ਹੋਏ। ਇੱਥੇ ਪਹੁੰਚ ਕੇ ਉਹਨਾਂ ਨੇ ਹੋਰ ਲੋਕਾਂ ਨੂੰ ਪ੍ਰੇਰਣਾ ਦੇ ਕੇ ਇਸ ਲਹਿਰ ਨਾਲ ਜੁੜਨ ਦਾ ਕੰਮ ਬੜੇ ਜੋਸ਼ ਨਾਲ ਸ਼ੁਰੂ ਕਰ ਦਿੱਤਾ। ਇਸ ਸਿਲਸਿਲੇ ਵਿੱਚ ਕਰਤਾਰ ਸਿੰਘ ਸਰਾਭਾ ਆਪਣੇ ਮਿਸ਼ਨ ਦੀ ਪੂਰਤੀ ਲਈ ਸਰਗੋਧਾ ਗਏ। ਮੁਲਕ ਦੇ ਗੱਦਾਰਾਂ ਨੇ ਫੇਰ ਇਹਨਾਂ ਦੀ ਪਿੱਠ 'ਚ ਛੁਰਾ ਮਾਰਨ ਤੋਂ ਗੁਰੇਜ਼ ਨਹੀਂ ਕੀਤਾ। ਉੱਥੇ 2 ਮਾਰਚ 1915 ਨੂੰ ਰਸਾਲਦਾਰ ਗੰਡਾ ਸਿੰਘ ਨੇ ਧੋਖੇ ਨਾਲ ਕਰਤਾਰ ਸਿੰਘ ਸਰਾਭਾ ਤੇ ਉਹਨਾਂ ਨੂੰ ਸਾਥੀਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਅੰਗਰੇਜ਼ੀ ਹਕੂਮਤ ਨੇ ਇਹਨਾਂ ਖਿਲਾਫ ਸਾਜ਼ਿਸ਼ ਦਾ ਕੇਸ ਬਣਾ ਕੇ ਮੁਕੱਦਮਾ ਦਾਇਰ ਕਰ ਦਿੱਤਾ। ਇਹ ਕਾਰਵਾਈ ਸੈਂਟਰਲ ਜੇਲ੍ਹ ਲਾਹੌਰ ਵਿਖੇ ਕੀਤੀ ਗਈ। ਆਖਿਰ 16 ਨਵੰਬਰ 1915 ਨੂੰ ਇਹਨਾਂ ਸੂਰਬੀਰ ਗਦਾਰੀ ਯੋਧਿਆਂ ਨੂੰ ਫਾਂਸੀ ਦੇ ਦਿੱਤੀ ਗਈ ਤੇ 19.5 ਸਾਲ ਦੀ ਉਮਰ ਵਿੱਚ ਕਰਤਾਰ ਸਿੰਘ ਸਰਾਭਾ ਦੇਸ਼ ਲਈ ਜਾਨ ਕੁਰਬਾਨ ਕਰ ਗਏ ਸੀਗੇ। ਅੱਜ ਅਸੀਂ ਉਹਨਾਂ ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਵਜੋਂ ਜਾਣਦੇ ਹਾਂ। ਭਾਰਤ ਮਾਂ ਦੇ ਸਪੂਤ ਨੂੰ ਅਸੀਂ ਸਲਾਮ ਕਰਦੇ ਹਾਂ, ਜਿਸ ਨੇ ਆਪਣੇ ਦੇਸ਼, ਕੌਮ ਅਤੇ ਆਪਣੇ ਪਿੰਡ ਸਰਾਭੇ ਦਾ ਨਾਮ ਕੁਰਬਾਨੀ ਤੇ ਬੁਲੰਦੀ ਤੱਕ ਪਹੁੰਚਾਇਆ। ਦੇਖ ਸਕਦੇ ਹੋ ਤੁਸੀਂ, 19 ਸਾਲ ਦੀ ਉਮਰ ਵਿੱਚ ਦੇਸ਼ ਲਈ ਕੁਰਬਾਨੀ ਕਰ ਗਏ ਸੀਗੇ। ਤੇ ਜਦੋਂ ਭਗਤ ਸਿੰਘ ਨੂੰ ਵੀ ਫਾਂਸੀ ਹੋਈ ਸੀਗੀ, ਉਹਨਾਂ ਦੀ ਏਜ ਵੀ ਬਹੁਤ ਘੱਟ ਸੀਗੀ ਤੇ I think 23 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਵੀ ਫਾਂਸੀ ਦੇ ਦਿੱਤੀ ਗਈ ਸੀਗੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਅਮਰੀਕਾ ਵੀ ਗਏ ਤੇ ਉੱਥੇ ਵੀ ਪੜ੍ਹਾਈ ਕੀਤੀ, ਪਰ ਜਿਵੇਂ ਕਹਿੰਦੇ ਲਿਖਿਆ ਹੁੰਦਾ ਨਾ ਵੀ ਵਾਪਸ ਆਣਾ ਹੀ ਹੁੰਦਾ, ਵੀ ਆਜ਼ਾਦੀ ਦੀ ਲੜਾਈ ਵਿੱਚ ਹਿੱਸਾ ਲੈਣਾ ਹੀ ਸੀ ਉਹਨਾਂ ਨੇ, ਤੇ ਉੱਥੋਂ ਵੀ ਵਾਪਸ ਆ ਗਏ ਸੀਗੇ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੰਦਰ, ਤੁਹਾਨੂੰ ਵੀ ਚੱਲ ਕੇ ਮੈਂ ਜੱਦੀ ਘਰ ਦਿਖਾਨਾ ਇਹਨਾਂ ਦਾ ਕਿੱਦਾਂ ਦਾ ਵਾ। ਤੇ ਲਓ ਜੀ, ਪਹਿਲਾਂ ਆਪਾਂ ਪੂਰਾ 360 ਡਿਗਰੀ ਤੋਂ ਵਿਊ ਮਾਰ ਲੈਂਦੇ ਹਾਂ ਪ੍ਰੋਪਰ। ਦੇਖ ਸਕਦੇ ਹੋ ਅੰਦਰ ਉਹਨਾਂ ਦੀ ਇੱਕ ਫੋਟੋ ਬਣੀ ਹੋਈ ਹੈ ਯਾਦਗਾਰ। ਤੇ ਬਾਕੀ ਆਪਾਂ ਐਂਟਰੈਂਸ ਤੋਂ ਸ਼ੁਰੂ ਕਰਾਂਗੇ। ਪੂਰਾ ਜੱਦੀ ਘਰ ਹੈ ਜੀ, ਕੋਈ ਇੱਥੇ ਚੇਂਜਸ ਨਹੀਂ ਹੋਏ ਹੋਏ, ਜਿੱਦਾਂ ਦਾ ਪਹਿਲਾਂ ਸੀਗਾ ਉਦਾਂ ਦਾ ਹੀ ਅੱਜ ਵੀ ਦੇਖ ਸਕਦੇ ਹੋ ਵੀ ਪੁਰਾਣੇ ਸਮੇਂ ਦਾ ਨਲਕਾ ਵੀ ਇੱਥੇ ਉਦਾਂ ਹੀ ਅੱਜ ਵੀ ਲੱਗਿਆ ਹੋਇਆ। ਬਾਕੀ ਇੱਥੇ ਕੁਛ ਕੁ ਤਸਵੀਰਾਂ ਲੱਗੀਆਂ ਹੋਈਆਂ ਨੇ ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਵਿੱਚ ਸ਼ਹੀਦੀਆਂ ਪਾਈਆਂ ਸੀਗੀਆਂ, ਤੁਸੀਂ ਦੇਖ ਸਕਦੇ ਹੋ। ਤੇ ਸ਼ਹੀਦ ਬਾਬਾ ਬੁੱਢਾ ਸਿੰਘ, ਪਿੰਡ ਫਿਲੌਕੇ, ਜ਼ਿਲ੍ਹਾ ਗੁੱਜਰਾਂਵਾਲਾ, ਪਾਕਿਸਤਾਨ। ਤੇ ਇਹਨਾਂ ਨੂੰ ਕਾਲੀ ਪਾਣੀ ਦੀ ਸਜ਼ਾ ਹੋਈ ਸੀਗੀ, ਤੁਸੀਂ ਦੇਖ ਸਕਦੇ ਹੋ। ਉਮਰ ਕੈਦ ਦੀ ਸਜ਼ਾ ਹੋਈ ਸੀਗੀ ਕਾਲੇ ਪਾਣੀਆਂ ਦੇ ਵਿੱਚ, ਜਿਹੜੇ ਉਸੇ ਟਾਈਮ ਕਾਲੇ ਪਾਣੀ ਹੀ ਚੱਲਦੇ ਹੁੰਦੇ ਸੀਗੇ। ਹੁਣ ਤਾਂ ਫਿਲਹਾਲ ਇਦਾਂ ਦਾ ਕੁਛ ਕਦੇ ਸੁਣਿਆ ਨਹੀਂ, ਕਿਉਂਕਿ ਉਸੇ ਟਾਈਮ ਅੰਗਰੇਜ਼ ਹਕੂਮਤ ਵੇਲੇ ਜਿੰਨੇ ਵੀ ਕ੍ਰਾਂਤੀਕਾਰੀ ਸੀਗੇ ਮੁਲਕ ਦੇ, ਸਾਰਿਆਂ ਨੂੰ ਕਾਲੇ ਪਾਣੀ ਦੀ ਹੀ ਸਜ਼ਾ ਕਰਦੇ ਹੁੰਦੇ ਸੀਗੇ। ਸ਼ਹੀਦ ਸੂਫੀ ਅੰਮ ਪ੍ਰਸਾਦ, ਇਹ ਵੀ ਇਹਨਾਂ ਦੇ ਜਨਮ 1858, ਮੁਰਾਦਾਬਾਦ, ਯੂਪੀ, ਸ਼ਹਾਦਤ 1916, ਈਰਾਨ।
ਬਾਕੀ ਆਪਾਂ ਅੱਗੇ ਚੱਲਦੇ ਹਾਂ ਤੇ ਸ਼ਹੀਦ ਊਧਮ ਸਿੰਘ ਜੀ ਦੀ ਤਸਵੀਰ ਲੱਗੀ, ਇਹ ਰਾਮ ਮੁਹੰਮਦ ਸਿੰਘ ਆਜ਼ਾਦ ਤੇ ਜਨਮ ਦਸੰਬਰ 1898, ਸੁਨਾਮ, ਜ਼ਿਲ੍ਹਾ ਸੰਗਰੂਰ ਤੇ ਸ਼ਹੀਦ 31/7/1940 ਲੰਡਨ ਦੀ ਪੈਂਟਨਵਿਲੇ ਜੇਲ੍ਹ ਤੇ ਉੱਥੇ ਉਹਨਾਂ ਨੂੰ ਲੰਡਨ ਵਿੱਚ ਫਾਂਸੀ ਹੋਈ ਸੀਗੀ। ਤੇ ਬਾਕੀ ਹੋਰ ਆਪਾਂ ਅੱਗੇ ਚੱਲਦੇ ਹਾਂ ਜੀ। ਇੱਧਰ ਗਦਰੀ ਬਾਬਿਆਂ ਦੀ ਯਾਦਗਾਰ ਮਿਲਣ, ਜਿਵੇਂ ਉਹਨਾਂ ਦੀ ਮੀਟਿੰਗਸ ਚੱਲਦੀਆਂ ਹੁੰਦੀਆਂ ਨੇ, ਤੇ ਉਹਨਾਂ ਦੀ ਇੱਕ ਯਾਦਗਾਰ 7 ਸਤੰਬਰ 1669 ਦੀ ਇਹ ਤਸਵੀਰ ਹੈ, ਜਿਹਦੇ ਨਾਲੇ ਪੂਰਾ ਨੀਚੇ ਇਹਨਾਂ ਦੀ ਹਿਸਟਰੀ ਲਿਖੀ ਹੋਈ ਆ। ਬਾਕੀ ਇੱਧਰ ਆਪਾਂ ਚੱਲਦੇ ਹਾਂ ਜੀ ਸ਼ਹੀਦ ਭਗਤ ਸਿੰਘ ਜੀ ਦੇ, ਉਹਨਾਂ ਦਾ ਲੱਗਿਆ ਹੋਇਆ ਜਨਮ 28/9/1907, ਬੰਗਾ ਲਾਇਲਪੁਰ ਤੇ ਫੈਸਲਾਬਾਦ, ਪਾਕਿਸਤਾਨ। ਸ਼ਹੀਦੀ 23 ਮਾਰਚ 1931 ਨੂੰ ਲਾਹੌਰ ਜੇਲ੍ਹ ਦੇ ਵਿੱਚ। 23 ਮਾਰਚ 1931 ਨੂੰ ਲਾਹੌਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀਗੀ। ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਇੱਕ ਫੋਟੋ ਲੱਗੀ ਹੋਈ ਹੈ ਇੱਥੇ। ਬਾਕੀ ਇੱਧਰ ਆ ਗਏ ਜੀ ਸ਼ਹੀਦ ਪੰਡਤ ਸੋਹਣ ਲਾਲ ਪਾਠਕ ਤੇ ਪਿੰਡ ਪੱਟੀ ਅੰਮ੍ਰਿਤਸਰ, ਸ਼ਹੀਦੀ 10/1916। ਬਾਕੀ ਸਾਰੀਆਂ ਜਿੰਨੀਆਂ ਵੀ ਤਸਵੀਰਾਂ ਲੱਗੀਆਂ ਹੋਈਆਂ, ਸਾਰੇ ਜਿਹੜੇ ਕ੍ਰਾਂਤੀਕਾਰੀ ਸੀਗੇ ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਲੜਾਈਆਂ ਲੜੀਆਂ, ਉਹਨਾਂ ਦੇ ਵਿੱਚ ਸ਼ਹੀਦੀਆਂ ਪਾਈਆਂ, ਸਾਰਿਆਂ ਦੀ ਇੱਥੇ ਤਸਵੀਰਾਂ ਲੱਗੀਆਂ ਹੋਈਆਂ। ਤੇ ਬਾਕੀ ਨੀਚੇ ਵੀ ਕੁਝ ਹੈਗੀਆਂ ਨੇ, ਦੇਖ ਸਕਦੇ ਹੋ। ਸ਼ਹੀਦ ਵਿਸ਼ਨੂੰ ਗਣੇਸ਼ ਪਿੰਗਲੇ ਆ ਗਏ ਜੀ, ਸ਼ਹੀਦ ਰਹਿਮਤ ਅਲੀ ਆ ਗਏ ਜੀ, ਤੇ ਬਾਬਾ ਸੱਜਣ ਸਿੰਘ, ਬਾਬਾ ਹਰਭਜਨ ਸਿੰਘ, ਬਾਬਾ ਕਿਰਪਾ ਸਿੰਘ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਬਾਕੀ ਇਹ ਉਹਨਾਂ ਦੇ ਜਿਹੜੇ ਪਰਿਵਾਰ ਦੇ ਸੀਗੇ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਜੀ ਇੱਥੇ। ਤੇ ਸੁਰਗਵਾਸੀ ਬਚਨ ਸਿੰਘ, ਪਿੰਡ ਰਾਜੋਆਣਾ ਖੁਰਦ, ਇਹ ਭਾਣਜੇ ਸੀਗੇ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ। ਤੇ ਬਾਕੀ ਇੱਧਰ ਬੀਬੀ ਸੁਰਜੀਤ ਕੌਰ ਭੀਖੀ, ਤੇ ਇਹ ਭਾਣਜੇ ਉਹਨਾਂ ਦੀ ਤਸਵੀਰਾਂ ਲੱਗੀਆਂ, ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰਸ ਸੀਗੇ ਉਹਨਾਂ ਦੀ ਤਸਵੀਰਾਂ ਲੱਗੀਆਂ ਹੋਈਆਂ ਇੱਥੇ। ਤੇ ਬਾਕੀ ਸੋਹਣ ਸਿੰਘ ਭਕਾਨਾ, ਇਹਨਾਂ ਦਾ ਵੀ ਬਹੁਤ ਵੱਡਾ ਨਾਮ ਹੋਇਆ ਵਾ। ਤੇ ਪਿੰਡ ਭਕਾਨਾ ਅੰਮ੍ਰਿਤਸਰ, 1870 ਤੋਂ ਲੈ ਕੇ ਜੀ 1968 ਦੇ ਵਿੱਚ ਸੁਰਗਵਾਸ ਹੋਏ ਸੀਗੇ ਇਹ। ਸ਼ਹੀਦ ਚੰਦਰ ਸ਼ੇਖਰ ਆਜ਼ਾਦ, ਇਹਨਾਂ ਦਾ ਵੀ ਬਹੁਤ ਵੱਡਾ ਨਾਮ ਹੋਇਆ ਵਾ। ਇਹਨਾਂ ਨੇ ਵੀ ਬਹੁਤ ਅੰਗਰੇਜ਼ਾਂ ਦੇ ਖਿਲਾਫ ਲੜਾਈਆਂ ਲੜੀਆਂ ਸੀਗੀਆਂ, ਮੁਲਕ ਆਜ਼ਾਦ ਕਰਾਉਣ ਦੇ ਵਿੱਚ ਇਹਨਾਂ ਦਾ ਵੀ ਬਹੁਤ ਵੱਡਾ ਹੱਥ ਹੈ ਜੀ। ਜਨਮ ਇਹਨਾਂ ਦਾ ਹੈਗਾ ਜੀ 23/1/1906, ਮੱਧ ਪ੍ਰਦੇਸ਼ ਦਾ। ਸ਼ਹੀਦੀ ਇਹਨਾਂ ਦੀ ਹੋ ਗਈ ਸੀਗੀ 27/2/1931 ਨੂੰ ਇਲਾਹਾਬਾਦ ਯੂਪੀ ਦੇ ਵਿੱਚ, ਜਦੋਂ ਪੁਲਿਸ ਮੁਕਾਬਲਾ ਹੋਇਆ ਸੀਗਾ ਉੱਥੇ, ਤੇ ਉਹਦੇ ਵਿੱਚ ਇਹ ਸ਼ਹੀਦ ਹੋ ਗਏ ਸੀਗੇ। ਤੇ ਇਹਨਾਂ ਨਾਲ ਵੀ ਗੱਦਾਰੀ ਹੋਈ ਸੀਗੀ, ਕੋਈ ਇਹਨਾਂ ਦੇ ਨਾਲ ਦੇ ਨੇ ਜਾ ਕੇ ਉਹਨਾਂ ਨੂੰ ਧੋਖੇ ਨਾਲ ਖਬਰ ਦੇ ਦਿੱਤੀ ਸੀਗੀ ਜਾ ਕੇ ਵੀ ਉਹ ਉੱਥੇ ਹੈਗੇ ਆ, ਤੇ ਫਿਰ ਇਸੇ ਕਰਕੇ ਅੰਗਰੇਜ਼ਾਂ ਨੇ ਉਹਨਾਂ ਨੂੰ ਮਾਰ ਦਿੱਤਾ। ਜਿਵੇਂ ਕਹਿੰਦੇ ਆ, ਜਿਵੇਂ ਤੁਹਾਨੂੰ ਮੈਂ ਸੰਖੇਪ ਇਤਿਹਾਸ ਦੱਸਿਆ ਵੀ ਪਿੱਠ 'ਚ ਛੁਰੇ ਬਹੁਤ ਲੋਕਾਂ ਨੇ ਮਾਰੇ, ਤੇ ਨਾਲ ਖੜਨ ਵਾਲੇ ਵੀ ਬਹੁਤ ਸੀਗੇ, ਪਰ ਹਰ ਪਾਰਟੀ 'ਚ ਗੱਦਾਰ ਤਾਂ ਹੁੰਦੇ ਹੀ ਹੁੰਦੇ ਆ।
ਬਾਕੀ ਇੱਧਰ ਸ਼ਹੀਦ ਰਾਮ ਪ੍ਰਸਾਦ ਬਿਸਮਿਲ ਹੈ ਜੀ, ਇਹਨਾਂ ਦਾ ਵੀ ਬਹੁਤ ਵੱਡਾ ਨਾਮ ਹੋਇਆ ਵਾ। ਸ਼ਾਹਜਹਾਂਪੁਰ, ਯੂਪੀ, 1927 ਵਿੱਚ ਗੋਰਖਪੁਰ ਜੇਲ੍ਹ ਦੇ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤੇ ਬਾਕੀ ਆਪਾਂ ਤੁਹਾਨੂੰ ਘਰ ਦਿਖਾ ਦਿੰਦੇ ਹਾਂ ਜੀ। ਇਹ ਗਦਰੀ ਪਾਰਟੀ ਦੇ ਪ੍ਰਧਾਨ ਬਾਬਾ ਸੋਹਣ ਸਿੰਘ ਭਕਾਨਾ ਜੀ ਦੀ ਤਸਵੀਰ ਹੈ ਜੀ। ਤੇ ਬਾਕੀ ਇੱਧਰ ਇੱਕ ਬੀਬੀ ਜਗਦੀਸ਼ ਕੌਰ ਹੈ। ਬਾਕੀ ਇੱਥੇ ਆਪਾਂ ਚੱਲਦੇ ਹਾਂ ਜੀ ਅੱਗੇ, ਤੇ ਕੁਛ ਕੁ ਚੀਜ਼ਾਂ ਪਈਆਂ ਜੀ ਇੱਥੇ। ਬਾਕੀ ਆਹ ਉਹਨਾਂ ਦੇ ਸਮੇਂ ਦੀ ਇੱਕ ਲਾਲਟੇਨ ਇੱਥੇ ਲੱਗੀ ਹੋਈ ਆ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦਾ ਜੱਦੀ ਘਰ ਆ, ਜਿੱਦਾਂ ਦੀਆਂ ਚੀਜ਼ਾਂ ਉਸ ਸਮੇਂ ਦੇ ਵਿੱਚ ਸੀਗੀਆਂ, ਉਹ ਅੱਜ ਵੀ ਸੇਮ ਟੂ ਸੇਮ ਉਦਾਂ ਹੀ ਮੌਜੂਦ ਆ। ਤੇ ਸਰਕਾਰ ਵੱਲੋਂ ਬਹੁਤ ਹੀ ਜ਼ਿਆਦਾ ਸਾਂਭ ਸੰਭਾਲ ਕਰਕੇ ਰੱਖੀਆਂ ਗਈਆਂ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਇੱਕ ਇੱਥੇ ਫੋਟੋ ਬਣਾਈ ਗਈ ਹੈ ਜੀ ਯਾਦਗਾਰ, ਦੇਖ ਸਕਦੇ ਹੋ। ਸੈਂਟਰਲ ਹਾਊਸ ਆਫ ਸ਼ਹੀਦ ਕਰਤਾਰ ਸਿੰਘ ਸਰਾਭਾ, ਤੇ ਉਹਨਾਂ ਦੀ ਇੱਕ ਤਸਵੀਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਉਹਨਾਂ ਦੀ ਇੱਕ ਪੁਰਾਣੀ ਤਸਵੀਰ ਲੱਗੀ ਹੋਈ ਆ ਤੇ ਵਾਲ ਕੱਟੇ ਹੋਏ ਆ ਉਹਦੇ ਵਿੱਚ, ਜਿਵੇਂ ਇਹ ਪੱਗ ਵਾਲੀ ਫੋਟੋ ਲੱਗੀ ਹੁੰਦੀ ਤੇ ਉਹਨਾਂ ਦੀ ਇੱਥੇ ਵਾਲ ਕੱਟੇ। I think ਇਹ ਪਹਿਲਾਂ ਜਦੋਂ ਇਹ ਅਮਰੀਕਾ ਗਏ ਸੀਗੇ ਉਦੋਂ ਦੀ ਤਸਵੀਰ ਆ। ਬਾਕੀ ਆਹ ਜਿਹੜੀ ਇਹਨਾਂ ਦੀ ਪੱਗ ਵਾਲੀ ਫੋਟੋ ਹੁੰਦੀ ਹੈ ਜੀ, ਉਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ। ਉਸੇ ਟਾਈਮ ਦਾ ਹੀ ਪੁਰਾਣਾ ਸ਼ੀਸ਼ਾ ਪਿਆ ਵਾ ਇੱਥੇ। ਸਾਰੀਆਂ ਉਹਨਾਂ ਦੀਆਂ ਤਸਵੀਰਾਂ ਪਈਆਂ। ਉਸੇ ਤਰ੍ਹਾਂ ਹੀ ਬਹੁਤ ਹੀ ਜ਼ਿਆਦਾ ਸਾਂਭ ਸੰਭਾਲ ਕਰਕੇ ਰੱਖੀਆਂ, ਕਿਉਂਕਿ ਕਈ ਜਿਹੜੀਆਂ ਹਿਸਟੋਰੀਕਲ ਪਲੇਸਿਸ ਮੈਂ ਦੇਖੀਆਂ, ਉੱਥੇ ਹਾਲਤ ਬਹੁਤ ਖਰਾਬ ਹੁੰਦੀ ਆ, ਪਰ ਇੱਥੇ ਦੇਖ ਕੇ ਮੈਨੂੰ ਬਿਲਕੁਲ ਵੀ ਇਦਾਂ ਦਾ ਨਹੀਂ ਲੱਗਿਆ ਹੈਗਾ। ਤੇ ਪ੍ਰੋਪਰਲੀ ਇੱਥੇ ਸਟਾਫ ਰੱਖਿਆ ਗਿਆ ਵਾ ਤੇ ਸਾਰੇ ਦੇਖ ਰੇਖ ਦੇ ਵਿੱਚ ਹੀ ਕੰਮ ਹੁੰਦਾ ਵਾ ਇੱਥੇ ਜੋ ਵੀ ਹੁੰਦਾ ਵਾ। ਬਹੁਤ ਹੀ ਸਾਂਭ ਸੰਭਾਲ ਨਾਲ ਚੀਜ਼ਾਂ ਰੱਖੀਆਂ, ਤੁਸੀਂ ਦੇਖ ਸਕਦੇ ਹੋ। ਉਹਨਾਂ ਦੇ ਸਮੇਂ ਦਾ ਪੁਰਾਣਾ ਟਾਈਮ ਦਾ ਰੇਡੀਓ ਆ ਜੀ, ਜਿਹੜਾ ਉਹਨਾਂ ਸਮਿਆਂ ਵਿੱਚ ਹੁੰਦਾ ਸੀਗਾ। ਤੇ ਰੇਡੀਓ ਵੀ ਉਹਨਾਂ ਟਾਈਮ ਉਹੀ ਘਰਾਂ ਦੇ ਵਿੱਚ ਹੁੰਦਾ ਸੀ ਜਿਹੜੇ ਮਤਲਬ ਕਿ ਵਧੀਆ ਫੈਮਲੀਆਂ 'ਚ ਹੁੰਦੇ ਸੀਗੇ, ਜਿਵੇਂ ਕਹਿ ਸਕਦੇ ਹਾਂ ਜਿਵੇਂ ਜ਼ਿਮੀਂਦਾਰ ਪਰਿਵਾਰ ਹੁੰਦੇ ਜਾਂ ਪੜ੍ਹੇ ਲਿਖੇ ਅਫਸਰ ਹੁੰਦੇ, ਉਹਨਾਂ ਦੇ ਘਰੇ ਰੇਡੀਓ ਵਗੈਰਾ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਸੀਗੀਆਂ। ਤੇ ਅੱਜ ਕੱਲ੍ਹ ਤਾਂ ਚਲੋ ਆਮ ਹੋ ਗਿਆ, ਅੱਜ ਕੱਲ੍ਹ ਤਾਂ ਬਹੁਤ ਲੇਟੈਸਟ ਟੈਕਨੋਲੋਜੀ ਆ ਗਈ, ਪਰ ਉਸੇ ਟਾਈਮਾਂ ਦੀ ਰੇਡੀਓ ਉਸ ਟਾਈਮ ਜਿਹੜੇ ਬੰਦੇ ਦੇ ਘਰੇ ਹੁੰਦਾ ਸੀਗਾ ਵੀ ਬਹੁਤ ਮਤਲਬ ਕਹਿੰਦੇ ਕਹਾਉਂਦੇ ਜਾਂ ਤਾਂ ਕੋਈ ਅਫਸਰ ਹੁੰਦੇ ਸੀਗੇ ਵੱਡੇ। ਤੇ ਬਾਕੀ ਇਹ ਜੀ ਹੈ ਕਿ ਪੰਡਿਤ ਜਗਤ ਰਾਮ ਤੇ ਸਾਰੇ ਜਿੰਨੇ ਵੀ ਇਹਨਾਂ ਦੇ ਨਾਲ ਸ਼ਹੀਦ ਹੋਏ ਆ ਆਜ਼ਾਦੀ ਦੀ ਲੜਾਈ ਦੇ ਵਿੱਚ, ਸਾਰਿਆਂ ਦੀ ਤਸਵੀਰਾਂ ਇੱਥੇ ਅੱਜ ਵੀ ਮੌਜੂਦ ਨੇ। ਤੇ ਜਿਨ੍ਹਾਂ ਨੂੰ ਕਾਲੇ ਪਾਣੀਆਂ ਦੀ ਸਜ਼ਾ ਹੋਈ ਆ, ਉਹ ਵੀ ਇੱਥੇ ਪਿਕਚਰਸ ਲੱਗੀਆਂ ਹੋਈਆਂ ਸਾਰਿਆਂ ਦੇ ਨਾਲ, ਉਹਨਾਂ ਦਾ ਪੂਰਾ ਇਤਿਹਾਸ ਲਿਖਿਆ ਹੋਇਆ। ਇਹ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਇੱਥੇ ਇੱਕ ਪੁਰਾਣੀ ਪਿਕਚਰ ਆ, ਜਦੋਂ ਉਹ ਅਮਰੀਕਾ ਗਏ ਸੀਗੇ, ਕਿਉਂਕਿ ਬਿਨਾਂ ਪੱਗ ਤੋਂ ਆ ਨਾ, ਇੱਥੇ ਵਾਲ ਕਟਿੰਗ ਆ।
ਬਾਕੀ ਇੱਧਰ ਨੀਚੇ ਹੋਰ ਦਿਖਾ ਦਿੰਦਾ, ਸ਼ਹੀਦ ਕੇਹਰ ਸਿੰਘ ਮੋਹਾਣਾ ਅੰਮ੍ਰਿਤਸਰ, ਸ਼ਹੀਦ 1918, ਐਡਮਨ ਕਾਲੇ ਪਾਣੀ, ਇਹਨਾਂ ਨੂੰ ਵੀ ਕਾਲੇ ਪਾਣੀ ਦੀ ਸਜ਼ਾ ਹੋਈ ਸੀਗੀ। ਜਦੋਂ ਇਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਹੋਈ, ਉਸ ਵੇਲੇ ਉਹ 70 ਸਾਲ ਦੇ ਸੀਗੇ। ਤੇ ਬਾਕੀ ਉਸ ਉਮਰ ਵਿੱਚ ਕਾਲੇ ਪਾਣੀ ਦੀ ਸਜ਼ਾ ਮਨਾਹੀ ਹੁੰਦੀ ਆ। ਤੇ ਉਸ ਦੀਵਾਨਾ ਬੁੱਢੇ ਐਡਮ, ਬੁਢਾਪੇ ਦੀ ਉਮਰ ਵਿੱਚ ਐਡਮਨ ਕਾਲੇ ਪਾਣੀ ਦੀ ਕੁੰਭੀ ਨਰਕ ਵਿੱਚ ਆਪਣਾ ਸਰੀਰ ਤਿਆਗਿਆ। ਪਰ ਫਿਰ ਵੀ ਉਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਕਰਤੀ ਸੀਗੀ। ਇੰਨੀ ਏਜ ਦੇ ਵਿੱਚ ਕਰਦੇ ਨਹੀਂ ਹੁੰਦੇ ਸੀ, ਪਰ ਫਿਰ ਵੀ ਉਹਨਾਂ ਨੂੰ ਕਰਤੀ ਸੀਗੀ। ਬਾਕੀ ਸ਼ਹੀਦ ਸੇਵਾ ਸਿੰਘ ਠੀਕਰੀ ਵਾਲਾ, ਉਹਨਾਂ ਦੀ ਪਿਕਚਰ ਲੱਗੀ ਹੋਈ ਹੈ ਜੀ। ਇਹਨਾਂ ਨੂੰ ਵੀ ਪਟਿਆਲਾ ਜੇਲ੍ਹ ਕੱਟੀ ਸੀਗੀ ਇਹਨਾਂ ਨੇ ਤੇ ਉੱਥੇ ਹੀ ਇਹਨਾਂ ਨੂੰ ਸ਼ਹੀਦੀ ਪ੍ਰਾਪਤ ਹੋਈ ਸੀਗੀ। ਲੰਮੀ ਭੁੱਖ ਹੜਤਾਲ ਕਰਕੇ ਇਹਨਾਂ ਨੂੰ ਡੈਥ ਹੋ ਗਈ ਸੀ ਇਹਨਾਂ ਦੀ, ਸ਼ਹੀਦ ਹੋ ਗਏ ਸੀਗੇ ਪਟਿਆਲਾ ਜੇਲ੍ਹ ਦੇ ਵਿੱਚ। ਤੇ ਇੱਕ ਪੁਰਾਣੇ ਟਾਈਮਾਂ ਦੀ ਕੇਤਲੀ ਪਈ ਆ ਇੱਥੇ, ਦੇਖ ਸਕਦੇ ਹੋ। ਬਾਕੀ ਇਹ ਸ਼ਹੀਦ ਰੰਗਾ ਸਿੰਘ ਜੀ, ਪਿੰਡ ਖੁਰਦਾਪੁਰ, ਜ਼ਿਲ੍ਹਾ ਜਲੰਧਰ, ਸ਼ਹੀਦੀ 18/6/1916, ਲਾਹੌਰ ਜੇਲ੍ਹ। ਚਾਰ ਹੋਰ ਸਾਥੀਆਂ ਸਮੇਤ ਇਹਨਾਂ ਨੂੰ ਵੀ ਫਾਂਸੀ ਦੀ ਸਜ਼ਾ ਹੋਈ ਸੀਗੀ। ਤੇ ਬਾਕੀ ਕੁਛ ਇੱਧਰ ਤਸਵੀਰਾਂ ਲੱਗੀਆਂ ਹੋਈਆਂ ਜੀ, ਦੇਖ ਸਕਦੇ ਹੋ। ਜਿਹੜੇ ਵੱਡੇ ਵੱਡੇ ਸਨਮਾਨ ਹੁੰਦੇ ਆ NRI ਪਰਿਵਾਰ ਵੱਲੋਂ ਜਿਹੜੇ, ਉਹਨਾਂ ਦੀਆਂ ਇੱਕ ਤਸਵੀਰਾਂ ਲੱਗੀਆਂ ਹੋਈਆਂ। ਅੰਦਰ ਵੀ ਟਰੋਫੀਜ਼, ਕੱਪ ਵਗੈਰਾ ਕਾਫੀ ਪਏ ਆ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਮੈਂ ਕੋਈ 360 ਡਿਗਰੀ ਵਿਊ ਦਾ ਮੈਂ ਪ੍ਰੋਪਰ ਘਰ ਦਿਖਾ ਦੇਵਾਂ ਇਹਨਾਂ ਦਾ, ਜਿਹੜਾ ਜੱਦੀ ਪੁਸ਼ਤੀ ਘਰ ਆ। ਬਾਕੀ ਆਪਾਂ ਚੱਲਦੇ ਹਾਂ ਜੀ ਇੱਧਰ। ਇਹ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਮੰਜਾ ਆ ਗਿਆ ਜੀ, ਦੇਖ ਸਕਦੇ ਹੋ। ਅੱਜ ਵੀ ਉਸੇ ਤਰ੍ਹਾਂ ਹੀ ਇੱਥੇ ਸਾਂਭ ਸੰਭਾਲ ਨਾਲ ਰੱਖਿਆ ਗਿਆ। ਤੇ ਜਿਵੇਂ ਪੁਰਾਣੇ ਸਮਿਆਂ ਦੇ ਸੰਦੂਕ ਹੁੰਦੇ ਸੀਗੇ ਤੇ ਸਮਾਨ ਵਗੈਰਾ ਰੱਖਣ ਵਾਸਤੇ, ਅੱਜ ਵੀ ਉਸੇ ਤਰ੍ਹਾਂ ਹੀ ਮੌਜੂਦ ਹੈ। ਤੇ ਬਾਕੀ ਉੱਤੇ ਚਰਖਾ ਪਿਆ ਵਾ ਇੱਕ, ਤੇ ਉਹ I think ਮੈਨੂੰ ਲੱਗਦਾ ਵੀ ਜਿਵੇਂ ਊਠ ਦੀ ਕਾਠੀ ਹੁੰਦੀ ਆ ਨਾ, ਉਹ ਚੀਜ਼ ਮੈਨੂੰ ਲੱਗਦੀ ਪਈ ਆ। ਬਾਕੀ ਮੈਨੂੰ ਪਤਾ ਨਹੀਂ ਹੈਗਾ ਇਸ ਚੀਜ਼ ਬਾਰੇ, ਮਾਫ ਕਰਿਓ। ਕਿ ਇਹ ਚਰਖਾ। ਬਾਕੀ ਆ ਇੱਧਰ ਜਿਹੜੇ ਇਹਨਾਂ ਨੂੰ ਸਨਮਾਨ ਕੀਤੇ ਗਏ, ਜਿਹੜੇ ਜਿਹੜੇ ਕੱਪ ਨੇ, ਦੇਖ ਸਕਦੇ ਹੋ, ਉਹਨਾਂ ਦੇ ਟਰੋਫੀਆਂ ਪਈਆਂ ਨੇ ਬਹੁਤ ਵੱਡੀਆਂ ਵੱਡੀਆਂ। 2017 ਤੇ ਫੁੱਟਬਾਲ ਓਪਨ ਮੈਚ, ਜਿਹੜੇ ਤੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ ਕਰਤਾਰ ਸਿੰਘ ਸਰਾਭਾ ਜੀ ਦੇ ਨਾਮ ਤੇ, ਤੇ ਉਹਨਾਂ ਦੇ ਕੱਪ ਇੱਥੇ ਵੀ ਰੱਖੇ ਗਏ ਆ। ਬਾਕੀ ਇੱਧਰ ਇੱਕ ਚਾਟੀ ਤੇ ਮਧਾਣੀ ਪਈ ਹੈ ਜੀ, ਜਿਹਦੇ ਵਿੱਚ ਦੁੱਧ ਰਿੜਕਿਆ ਜਾਂਦਾ ਸੀਗਾ।
ਬਾਕੀ ਇੱਕ ਉਹਨਾਂ ਦੀ ਕੁਰਸੀ ਪਈ ਹੈ ਜੀ ਇੱਥੇ, ਦੇਖ ਸਕਦੇ ਹੋ। ਉਸੇ ਤਰ੍ਹਾਂ ਹੀ ਕੁਰਸੀ ਅੱਜ ਵੀ ਮੌਜੂਦ ਹੈ ਜੀ ਇੱਥੇ, ਉਸੇ ਤਰ੍ਹਾਂ ਸਾਂਭ ਸੰਭਾਲ ਨਾਲ ਰੱਖੀ ਗਈ ਆ। ਤੇ ਬਾਕੀ ਸੁੱਚਾਂ ਵੀ ਤੁਸੀਂ ਦੇਖ ਸਕਦੇ ਵੀ ਪੁਰਾਣੇ ਸਮੇਂ ਵਾਲੀਆਂ ਹੀ ਲੱਗੀਆਂ ਹੋਈਆਂ। ਬਾਕੀ ਆਪਾਂ ਚੱਲਦੇ ਹਾਂ ਜੀ ਦੂਸਰੀ ਸਾਈਡ। ਬਾਕੀ ਇੱਧਰ ਵੀ ਕੁਛ ਸ਼ਹੀਦਾਂ ਦੀਆਂ ਫੋਟੋ ਲੱਗੀਆਂ। ਸ਼ਹੀਦ ਊਧਮ ਸਿੰਘ ਜੀ, ਤੁਸੀਂ ਦੇਖ ਸਕਦੇ ਹੋ, ਸ਼ਹੀਦ ਉੱਤਮ ਸਿੰਘ, ਸੌਰੀ, ਮਤਲਬ ਨਾਮ 'ਚ ਗਲਤੀ ਹੋ ਗਈ। ਪਿੰਡ ਹੰਸ, ਲੁਧਿਆਣਾ, ਜਨਮ 1884, ਸ਼ਹੀਦ 1818 6, ਨਹੀਂ, 18/6/1916। खतरनाक क्रांतिकारी होने के कारण फांसी की सजा के हकदार समझा गया। ਤੇ ਮਤਲਬ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਆਜ਼ਾਦੀ ਦੀ ਲੜਾਈ ਲੜਦੇ ਸਰਕਾਰ ਦੀ, ਜਿਹੜੇ ਅੰਗਰੇਜ਼ ਹਕੂਮਤ ਦੀ ਨਜ਼ਰ ਦੇ ਵਿੱਚ ਉਹ ਗਲਤ ਹੀ ਸੀਗੇ। ਉਹਨਾਂ ਨੂੰ ਇਹ ਸੀਗਾ ਵੀ ਇੱਕ ਤਰ੍ਹਾਂ ਨਾਲ ਉਹ ਸਾਡੇ ਖਿਲਾਫ ਜਾ ਰਹੇ ਆ, ਤੇ ਜਾਂ ਤਾਂ ਉਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ, ਉਮਰ ਕੈਦ ਹੋ ਜਾਂਦੀ ਸੀ, ਜਾਂ ਫਿਰ ਫਾਂਸੀ ਦੇ ਦਿੰਦੇ ਹੁੰਦੇ ਸੀਗੇ, ਜਾਂ ਫਿਰ ਸ਼ੂਟ ਐਟ ਸਾਈਟ ਦੇ ਆਰਡਰਸ ਨਿਕਲਦੇ ਹੁੰਦੇ ਸੀਗੇ, ਜਿਵੇਂ ਚੰਦਰ ਸ਼ੇਖਰ ਆਜ਼ਾਦ ਜੀ ਨਾਲ ਹੋਇਆ ਸੀਗਾ, ਪੁਲਿਸ ਮੁਕਾਬਲੇ ਦੇ ਵਿੱਚ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ। ਬਾਕੀ ਸ਼ਹੀਦ ਬੰਤਾ ਸਿੰਘ ਜੀ, ਪਿੰਡ ਸੰਘਵਾਲ, ਜਲੰਧਰ। ਲਗਭਗ ਦੋ ਪੁਲਿਸ ਦੇ ਪਿੱਛਾ ਕਰਨ ਪਿੱਛੇ ਹੀ ਫੜੇ ਜਾ ਸਕੇ। ਕੈਨੇਡਾ ਦੇ ਲੱਖਾਂ ਡਾਲਰਾਂ ਦੀ ਜਾਇਦਾਦ ਨੂੰ ਲੱਤ ਮਾਰ ਕੇ ਦੇਸ਼ ਪਰਤੇ, ਪਿੰਡ ਦੇ ਇਲਾਕੇ ਵਿੱਚ ਆਮ ਲੋਕਾਂ ਨੂੰ ਆਤਮ ਨਿਰਭਰ ਬਣਾਉਣ ਲਈ ਉੱਦਮ ਕੀਤਾ। ਲਗਭਗ 2 ਸਾਲਾਂ ਪੁਲਿਸ ਦਾ ਪਿੱਛਾ ਕਰਨ ਤੋਂ ਬਾਅਦ ਫੜੇ ਜਾ ਸਕੇ। ਮਤਲਬ 2 ਸਾਲ ਪੁਲਿਸ ਇਹਨਾਂ ਨੂੰ ਲੱਭ ਨਹੀਂ ਸਕੀ ਸੀਗੀ ਤੇ ਉਸ ਤੋਂ ਬਾਅਦ ਇਹ ਫੜੇ ਗਏ ਸੀਗੇ ਤੇ 1915 ਦੇ ਵਿੱਚ ਲਾਹੌਰ ਜੇਲ੍ਹ ਦੇ ਵਿੱਚ ਇਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀ। ਸ਼ਹੀਦੀ ਦੀ ਤਰੀਕ ਲਿਖੀ ਹੋਈ ਹੈ। ਬਾਕੀ ਇੱਧਰ ਸ਼ਹੀਦ ਸੁਖਦੇਵ ਸੀਗੇ ਜੀ, ਜਿਸ ਨੂੰ ਹਮੇਸ਼ਾ ਆਪਣੇ ਸਾਥੀਆਂ ਦਾ ਫਿਕਰ ਲੱਗਾ ਰਹਿੰਦਾ ਸੀਗਾ। ਸਾਡੀ ਸਜ਼ਾ ਵਿੱਚ ਰਿਆਇਤ ਨਾਲ ਦੇਸ਼ ਦਾ ਇੰਨਾ ਭਲਾ ਨਹੀਂ ਹੋਣਾ ਜਿੰਨਾ ਸਾਡੀ ਫਾਂਸੀ ਚੜ੍ਹ ਕੇ ਹੋ ਜਾਵੇਗਾ। ਉਹਨਾਂ ਦੇ ਨਾਲ ਸ਼ਬਦ ਗਾਂਧੀ ਜੀ ਨੂੰ ਫਾਂਸੀ ਤੋਂ ਕੁਝ ਦਿਨ ਪਹਿਲਾਂ ਇੱਕ ਚਿੱਠੀ ਵਿੱਚ ਲਿਖੇ ਸਨ। ਇਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਸੀਗਾ, ਜਿਵੇਂ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਜੀ ਨੂੰ ਫਾਂਸੀ ਹੋਈ ਸੀਗੀ ਤੇ ਉਹਨਾਂ ਦੇ ਨਾਲ ਇਹਨਾਂ ਨੂੰ ਫਾਂਸੀ ਹੋਈ ਸੀਗੀ ਤਿੰਨਾਂ ਨੂੰ। 23 ਮਾਰਚ 1931 ਨੂੰ ਫਾਂਸੀ ਦਿੱਤੀ ਗਈ ਸੀ ਇਹਨਾਂ ਨੂੰ। ਬਾਕੀ ਇੱਧਰ ਸ਼ਹੀਦ ਖੁਦੀਰਾਮ ਬੋਸ, ਇਹ ਬੰਗਾਲ ਦਾ ਇਹਨਾਂ ਦਾ ਜਨਮ ਸੀਗਾ ਜੀ ਤੇ 1891 ਦੇ ਵਿੱਚ, 11/8/1960, ਮੁਜ਼ੱਫਰਪੁਰ ਜੇਲ੍ਹ। ਫਿਰ ਇੱਕ ਬਦਨਾਮ ਅੰਗਰੇਜ਼ ਅਫਸਰ ਨੂੰ ਬੰਬ ਨਾਲ ਉਡਾਉਣ ਦੇ ਜੁਰਮ ਵਿੱਚ ਫਾਂਸੀ ਸਜ਼ਾ ਦੇ ਦਿੱਤੀ। ਮਤਲਬ ਇੱਕ ਜਿਹੜੇ ਖਰਾਬ ਅਫਸਰ ਹੁੰਦੇ, ਜਿਵੇਂ ਆਪਣੇ ਕਰਪਟ ਕਹਿ ਦਿੰਦੇ ਆ, ਜਾਂ ਜਿਹੜੇ ਮਤਲਬ ਕਾਨੂੰਨ ਦੇ ਵਿੱਚ ਰਹਿ ਕੇ ਵੀ ਕ੍ਰਾਈਮ ਕਰਦੇ ਆ, ਉਹਨਾਂ ਨੂੰ ਬੰਬ ਨਾਲ ਉਡਾਉਣ ਦੇ ਜੁਰਮ ਵਿੱਚ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀਗੀ।
ਕਿਉਂਕਿ ਉਹਨਾਂ ਸਮਿਆਂ ਵਿੱਚ ਜਿਵੇਂ ਆਪਾਂ ਦੇਖਦੇ ਵੀ ਜੋ ਅੰਗਰੇਜ਼ ਸਰਕਾਰ ਹਕੂਮਤ ਨੇ ਹੁਕਮ ਜਾਰੀ ਕਰਤੇ, ਉਹ ਚਾਹੇ ਸਹੀ ਆ ਚਾਹੇ ਗਲਤ ਆ, ਉਹਨਾਂ ਵਾਸਤੇ ਸਹੀ ਹੁੰਦੇ ਸੀਗੇ। ਜਿਵੇਂ ਕੋਈ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ ਹੁੰਦਾ ਸੀਗਾ ਵੀ ਜਿਵੇਂ ਇਹ ਚੀਜ਼ ਗਲਤ ਆ, ਤਾਂ ਉਹਨੂੰ ਜਾਂ ਫਾਂਸੀ ਦੇ ਦਿੱਤੀ ਜਾਂਦੀ ਸੀ ਜਾਂ ਕਾਲੇ ਪਾਣੀਆਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਦੇ ਦਿੱਤੀ ਜਾਂਦੀ ਸੀਗੀ। ਤੇ ਆਹ ਇੱਕ ਉਸ ਸਮੇਂ ਦਾ ਮੈਨੂੰ ਲੱਗਦਾ ਇਹ ਡੰਬਲ ਪਿਆ ਵਾ, ਜਿਵੇਂ ਦੇਸੀ ਜਿੰਮ ਹੁੰਦੇ ਆ ਘਰੇ, ਤੇ ਉੱਦਾਂ ਦਾ ਇਹ ਇੱਥੇ ਅੱਜ ਵੀ ਰੱਖਿਆ ਹੋਇਆ। ਤੇ ਬਾਕੀ ਇੱਧਰ ਫੋਟੋ ਲੱਗੀ ਹੋਈ ਜੀ, ਬੇੜੀਆਂ ਹੱਥਕੜੀਆਂ ਵਿੱਚ ਜਕੜੇ ਸੰਗਰਾਮੀਏ, ਉਹਨਾਂ ਦੀ ਇੱਕ ਤਸਵੀਰ ਲੱਗੀ, ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਤੇ I think Ghadar party ਦੀਆਂ ਪਿਕਚਰਸ ਨੇ, ਤੇ ਜਿਹੜੀ ਗਦਰੀ ਲਹਿਰ ਸੀਗੀ ਉਹਨਾਂ ਦੀਆਂ ਤਸਵੀਰਾਂ, ਤੇ 1942 ਦਾ ਅੰਗਰੇਜ਼ ਭਾਰਤ ਛੋੜੋ ਅੰਦੋਲਨ। ਇੱਧਰ ਬਾਬਾ ਸੱਜਣ ਸਿੰਘ, ਬਾਬਾ ਹਰੀ ਸਿੰਘ ਉਸਮਾਨ, ਬਾਬਾ ਹਰਨਾਮ ਸਿੰਘ ਜੀ, ਉਹਨਾਂ ਦੀ ਤਸਵੀਰਾਂ ਲੱਗੀਆਂ ਹੋਈਆਂ। ਇਹ ਗਦਰ ਪਾਰਟੀ ਦੀਆਂ ਕੁਛ ਕਵਿਤਾਵਾਂ ਲਿਖੀਆਂ ਹੋਈਆਂ ਨੇ, ਦੇਖ ਸਕਦੇ ਹੋ। ਤੇ ਇੱਧਰ ਬੱਬਰ ਅਕਾਲੀ, ਸ਼ਹੀਦ ਬਲਵੰਤ ਸਿੰਘ ਜੀ। ਆਹ ਇੱਕ ਇੱਥੇ ਤਖਤਪੋਸ਼ ਰੱਖਿਆ ਗਿਆ, ਇਹ ਵੀ ਮੈਨੂੰ ਲੱਗਦਾ ਉਹਨਾਂ ਦੇ ਸਮਿਆਂ ਦੇ, ਉਹਨਾਂ ਦੇ ਘਰ ਦਾ ਹੀ ਹੋਣਾ, ਜਿਹੜਾ ਉਸੇ ਸਮੇਂ ਦਾ ਜਿਹੜਾ ਜੱਦੀ ਪੁਸ਼ਤੀ ਸਮਾਨ ਆ ਸਾਰਾ ਇੱਥੇ ਹੀ ਰੱਖਿਆ ਗਿਆ ਜੀ, ਬੜੀ ਸਾਂਭ ਸੰਭਾਲ ਨਾਲ। ਤੇ ਇੱਕ ਖੂੰਡੀ ਟੰਗੀ ਹੋਈ ਆ ਇੱਥੇ। ਤੇ ਕੁਛ ਕਵਿਤਾਵਾਂ ਨੇ ਜੀ, ਤੁਸੀਂ ਦੇਖ ਸਕਦੇ ਹੋ ਛੋਟੇ ਸਾਹਿਬਜ਼ਾਦਿਆਂ ਦੀਆਂ, ਸੌਰੀ, ਨੋਵਲਸ ਪਏ ਆ, ਜਿਵੇਂ ਬੁੱਕਸ ਪਈਆਂ ਨੇ ਪੜ੍ਹਨ ਵਾਸਤੇ। ਕਵਿਤਾਵਾਂ ਆ ਗਏ ਮੇਰੇ ਮੂੰਹ 'ਚ, ਮਾਫ਼ ਕਰਿਓ। ਛੋਟੇ ਸਾਹਿਬਜ਼ਾਦਿਆਂ ਦੀ ਕਿਤਾਬਾਂ, ਬਾਕੀ ਗੁਰਮਤਿ ਪ੍ਰਕਾਸ਼। ਬਾਕੀ ਇਹ ਉਸ ਪੁਰਾਣੇ ਟਾਈਮਾਂ 'ਚ ਆਟਾ ਚੱਕੀ ਹੁੰਦੀ ਸੀਗੀ, ਜਿਵੇਂ ਹੱਥ ਨਾਲ ਚੱਲਦੀ ਹੁੰਦੀ ਆ। ਤੇ ਬੈਠਣ ਵਾਲਾ ਇੱਕ ਮੂਹਰਾ ਸਟੂਲ ਵਾਂਗੂ ਰੱਖਿਆ ਹੋਇਆ। ਬਾਕੀ ਟੋਕਰੀ ਪਈ ਹੈ ਜੀ, ਪੱਖੀਆਂ ਪਈਆਂ, ਪੀੜ੍ਹੀਆਂ ਪਈਆਂ। ਤੇ ਦਰਵਾਜ਼ੇ ਵੀ ਤੁਸੀਂ ਦੇਖ ਸਕਦੇ ਹੋ, ਉਹਨਾਂ ਟਾਈਮਾਂ ਦੀ ਪੁਰਾਣੇ ਸਮੇਂ ਦੇ ਦਰਵਾਜ਼ੇ ਆ। ਤੇ ਇੱਦਾਂ ਦੇ ਮਜ਼ਬੂਤ ਦਰਵਾਜ਼ੇ ਅੱਜ ਦੇ ਟਾਈਮ 'ਚ ਤਾਂ ਹੈ ਹੀ ਨਹੀਂ, ਕਿਉਂਕਿ ਘਰ ਬਹੁਤ ਹੀ ਜ਼ਿਆਦਾ ਪੁਰਾਣਾ ਵਾ, ਪਰ ਅੱਜ ਵੀ ਉਸੇ ਟਾਈਮ ਹੀ ਬਸ। ਬਾਕੀ ਕੁਛ ਸਰਕਾਰ ਵੱਲੋਂ ਸਾਂਭ ਸੰਭਾਲ ਹੁੰਦੀ ਆ, ਜਿਵੇਂ ਆਪਣੇ ਹਿਸਟੋਰੀਕਲ ਪਲੇਸਿਸ, ਜਿਵੇਂ ਮੈਂ ਪਿੱਛੇ ਵੀ ਤੁਹਾਨੂੰ ਕਈ ਕਿਲ੍ਹੇ ਦਿਖਾਏ ਸੀਗੇ ਜਿਨ੍ਹਾਂ ਦੀ ਹਾਲਾਤ ਬਹੁਤ ਖਰਾਬ ਸੀਗੇ, ਪਰ ਇੱਥੇ ਆ ਕੇ ਮੈਨੂੰ ਬਿਲਕੁਲ ਵੀ ਇੱਦਾਂ ਦਾ ਨਹੀਂ ਲੱਗਿਆ ਹੈਗਾ, ਕਿਉਂਕਿ ਪ੍ਰੋਪਰ ਸਾਰਾ ਕੁਛ ਵੈਲ ਮੇਨਟੇਨਡ ਆ, ਪੂਰਾ ਨੀਟ ਐਂਡ ਕਲੀਨ ਆ, ਬਹੁਤ ਹੀ ਸਾਫ਼ ਸਫਾਈ ਨਾਲ ਰੱਖਿਆ ਗਿਆ। ਇੱਕ ਤੇ ਕਵਿਤਾ ਲਿਖੀ ਗਈ ਹੈ, ਮੈਂ ਨਾਸਤਿਕ ਕਿਉਂ ਆ, ਉਹਨਾਂ ਵੱਲੋਂ ਕੋਈ ਮੈਸੇਜ I think. ਤੁਸੀਂ ਦੇਖ ਸਕਦੇ ਹੋ, ਆਮ ਲੋਕਾਂ ਵੱਲੋਂ ਧਰਮ ਨੂੰ ਸੱਚ ਮੰਨਿਆ ਜਾਂਦਾ ਹੈ, ਸੂਝਵਾਨਾਂ ਵੱਲੋਂ ਝੂਠ ਤੇ ਹਕੂਮਤਾਂ ਵੱਲੋਂ ਫਾਇਦੇਮੰਦ।
ਬਾਕੀ ਇੱਕ ਆਹ ਵੀ ਤਸਵੀਰ ਪਈ ਹੈ ਜੀ। ਪੰਜਾਬ ਸਪੋਰਟਸ ਡਿਪਾਰਟਮੈਂਟ ਵੱਲੋਂ ਟਰੋਫੀ ਮਿਲੀ ਹੋਈ ਆ। ਉਹਨਾਂ ਦੇ ਇੱਕ ਤਸਵੀਰ ਲੱਗੀ ਹੋਈ ਹੈ ਜੀ। ਸੇਵਾ ਦੇਸ਼ ਦੀ ਜਿੰਦੜੀਏ ਬੜੀਆਂ ਔਖੀਆਂ ਗੱਲਾਂ ਕਰਨੀਆਂ, ਢੇਰ ਸੁਖਾਲਿਆਂ ਨੇ, ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸਹੀ ਗੱਲ ਆ। ਬਹੁਤ ਮੁਸੀਬਤਾਂ, ਕਾਲੇ ਪਾਣੀ ਦੀ ਸਜ਼ਾ ਵੀ ਹੋਈਆਂ, ਭੁੱਖ ਹੜਤਾਲਾਂ ਵੀ ਕੀਤੀਆਂ, ਫਾਂਸੀਆਂ ਵੀ ਹੋਈਆਂ, ਪੁਲਿਸ ਮੁਕਾਬਲੇ ਵੀ ਹੋਏ। ਅੱਜ ਦੇ ਸਮੇਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਸਕਦਾ ਵੀ ਜਿਵੇਂ 18-19 ਸਾਲ ਦੀ ਉਮਰ ਦੇ ਵਿੱਚ ਫਾਂਸੀਆਂ ਦੇ ਰੱਸਿਆਂ ਤੇ ਝੂਲ ਗਏ। ਤੇ ਸਰਕਾਰਾਂ ਨਾਲ, ਐਡੀ ਵੱਡੀ ਹਕੂਮਤਾਂ ਨਾਲ ਟੱਕਰਾਂ ਲੈ ਲਈਆਂ ਆਪਦੇ ਹੱਕ ਲੈਣ ਵਾਸਤੇ। ਅੱਜ ਦੇ ਸਮਿਆਂ ਦੇ ਵਿੱਚ ਇਹ ਚੀਜ਼ਾਂ ਦੇਖਣ ਨੂੰ ਮੈਨੂੰ ਨਹੀਂ ਲੱਗਦਾ ਕਦੇ ਮਿਲਣਗੀਆਂ, ਕਿਉਂਕਿ ਜਿਹੜੇ ਉਹਨਾਂ ਟਾਈਮਾਂ ਦੇ ਵਿੱਚ ਜਜ਼ਬਾ, ਜੋਸ਼ ਸੀਗਾ ਤੇ ਅੱਜ ਦੇ ਨੌਜਵਾਨਾਂ ਦੇ ਵਿੱਚ ਬਹੁਤ ਹੀ ਘੱਟ ਦੇਖਣ ਨੂੰ ਮਿਲੂਗਾ। ਬਾਕੀ ਆਹ ਇੱਕ ਉਹਨਾਂ ਦਾ ਕਮਰਾ ਬਣਾਇਆ ਹੋਇਆ ਜੀ ਇੱਥੇ। ਤੇ ਉਹਨਾਂ ਦੀ ਇੱਕ ਤਸਵੀਰ ਲਾਈ ਗਈ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ, ਇਹ ਤਸਵੀਰਾਂ ਲਾਈਆਂ ਗਈਆਂ। ਇੱਕ ਉਹਨਾਂ ਦੀ ਫੋਟੋ ਤੇ ਵੀ ਲੱਗੀ ਹੋਈ ਆ। ਬਾਕੀ ਆਹ ਸਾਰੀਆਂ ਅਲਮਾਰੀਆਂ ਨੇ ਇਹਨਾਂ ਦੀਆਂ। ਪ੍ਰੋਪਰ ਤੁਹਾਨੂੰ ਮੈਂ ਕੋਈ ਇੱਕ ਆਹ ਵੀ ਇੱਥੇ ਉਹਨਾਂ ਦਾ ਬੈੱਡ ਪਿਆ ਵਾ ਜੀ। ਸਾਂਭ ਸੰਭਾਲ ਬਹੁਤ ਰੱਖੀ ਗਈ, ਸਾਫ਼ ਸਫਾਈ ਆ ਪੂਰੀ, ਪ੍ਰੋਪਰ ਮੇਨਟੇਨੈਂਸ ਹੈ ਇੱਥੇ। ਜਿਵੇਂ ਇੱਕ ਹਿਸਟਰੀ ਆ ਆਪਣੀ ਬਹੁਤ ਵੱਡੀ ਇਹ, ਤੇ ਆਪਣੇ ਜਿਹੜੇ ਬੱਚੇ ਨੇ ਪੰਜਾਬ ਦਾ ਇਤਿਹਾਸ ਉਹਨਾਂ ਨੂੰ ਜਾਣੂ ਕਰਾਉਣ ਵਾਸਤੇ ਬਹੁਤ ਹੀ ਵਧੀਆ ਸਾਂਭ ਸੰਭਾਲ ਨਾਲ ਇੱਥੇ ਸਮਾਨ ਰੱਖਿਆ ਗਿਆ। ਤੇ ਜਿਵੇਂ ਕਹਿੰਦੇ ਵੀ ਅੱਜ ਕੱਲ੍ਹ ਆਪਣੇ ਜਵਾਕਾਂ ਨੂੰ ਇਤਿਹਾਸ ਨਾਲ ਜੋੜੋ, ਉਹਨਾਂ ਨੂੰ ਵੀ ਦੱਸੋ ਕਿ ਕਰਤਾਰ ਸਿੰਘ ਸਰਾਭਾ ਕੌਣ ਸੀਗੇ, ਜੋ ਵੀ ਆਪਣੇ ਭਗਤ ਸਿੰਘ ਹੋਏ ਆ ਜਾਂ ਜਿਹੜੇ ਕ੍ਰਾਂਤੀਕਾਰੀ ਹੋਏ ਆ, ਜਿਵੇਂ ਆਪਾਂ ਉਹਨਾਂ ਨੂੰ ਕਵਿਤਾਵਾਂ ਸੁਣਾਉਂਦੇ ਆ, ਤਾਂ ਪਲੀਜ਼ ਆਪਣੇ ਬੱਚਿਆਂ ਨੂੰ ਵੀ ਇੱਥੇ ਜ਼ਰੂਰ ਲੈ ਕੇ ਆਓ, ਉਹਨਾਂ ਨੂੰ ਵੀ ਦਿਖਾਓ ਵੀ ਕਿੱਡੀਆਂ ਕਿੱਡੀਆਂ ਲੜਾਈਆਂ ਉਹਨਾਂ ਨੇ ਲੜੀਆਂ ਸੀਗੀਆਂ ਹਕੂਮਤਾਂ ਦੇ ਖਿਲਾਫ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਕੁਛ ਕੁ ਪੋਰਸ਼ਨ ਆਪਾਂ ਤੋਂ ਰਹਿ ਗਿਆ ਸੀਗਾ ਤੇ ਤਾਂ ਕਰਕੇ ਮੈਂ ਦੁਬਾਰਾ ਉਹਨਾਂ ਨੂੰ ਪੁੱਛ ਕੇ ਆਇਆ, ਕਹਿੰਦੇ ਉੱਪਰ ਵੀ ਬਣਿਆ ਹੋਇਆ। ਤੇ ਦੇਖ ਸਕਦੇ ਹੋ ਪੂਰਾ ਸਰਾਭਾ ਪਿੰਡ ਦਿਖਦਾ ਇੱਥੋਂ। ਉੱਪਰ ਵੀ ਦੋ ਕਮਰੇ ਹੈਗੇ ਆ ਜੀ ਇਹਨਾਂ ਦੇ। ਮੈਂ ਕਿਹਾ ਚਲੋ ਡੋਰ ਓਪਨ ਕਰਕੇ ਚੱਲਦੇ ਹਾਂ ਅੰਦਰ, ਦੇਖ ਕੇ ਆਉਂਦੇ ਹਾਂ। ਉੱਪਰ ਜ਼ਿਆਦਾ ਇੰਨਾ ਖਾਸ ਸਮਾਨ ਨਹੀਂ ਹੈਗਾ। ਤੇ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ, ਬਾਕੀ ਇੱਕ ਉਹਨਾਂ ਦੀ ਫੋਟੋ ਲੱਗੀ ਹੋਈ ਆ।
ਬਸ ਉੱਪਰ ਇੰਨਾ ਕੁ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਸਾਰੇ ਰੂਮਸ ਵਗੈਰਾ ਹੀ ਬਣੇ ਹੋਏ ਆ ਉੱਪਰ। ਪੁਰਾਣੇ ਟਾਈਮ ਵਾਲੀ ਛੱਤਾਂ ਜਿਹੜੀਆਂ ਬਾਲਿਆਂ ਵਾਲੀਆਂ ਚੱਲਦੀਆਂ ਹੁੰਦੀਆਂ ਸੀਗੀਆਂ, ਉਹੀ ਸੇਮ ਟੂ ਸੇਮ ਨੇ, ਉਹੀ ਬਹੁਤ ਵਧੀਆ ਮੇਨਟੇਨ ਕਰਕੇ ਰੱਖੀਆਂ ਹੋਈਆਂ। ਤੇ ਪੌੜੀਆਂ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਪੂਰਾ ਸਾਈਜ਼ ਹੀ ਆ ਉਤਰਨ ਨੂੰ। ਥੋੜਾ ਥੋੜਾ ਜਿਹਾ ਡਰ ਹੀ ਲੱਗਦਾ ਉੱਪਰ। ਤੇ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਪੌੜੀਆਂ ਹੁੰਦੀਆਂ ਸੀਗੀਆਂ, ਉੱਦਾਂ ਹੀ ਬਣਾਈਆਂ ਹੋਈਆਂ। ਲਓ ਜੀ, ਇਹ ਸੀਗਾ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜੱਦੀ ਘਰ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਹੱਕਾਂ ਦੀ ਲੜਾਈਆਂ ਵਾਸਤੇ 19 ਸਾਲ ਦੀ ਏਜ ਦੇ ਵਿੱਚ ਫਾਂਸੀ ਤੇ ਚੜ੍ਹ ਗਏ ਸੀਗੇ ਤੇ ਜਿਨ੍ਹਾਂ ਨੇ ਮਤਲਬ ਆਪਦੇ ਹੱਕ ਲੈਣ ਦੇ ਵਿੱਚ ਮਤਲਬ ਜਿਹੜੇ ਕ੍ਰਾਂਤੀਕਾਰੀ ਹੋਏ ਨੇ ਆਪਣੇ ਭਾਰਤ ਦੇ, ਜਿਨ੍ਹਾਂ ਨੇ ਅੰਗਰੇਜ਼ੀ ਹਕੂਮਤ ਦੇ ਖਿਲਾਫ ਲੜਾਈਆਂ ਲੜੀਆਂ ਤੇ ਕਾਲੇ ਪਾਣੀਆਂ ਦੀ ਸਜ਼ਾ ਵੀ ਹੋਈਆਂ ਜੀ, ਫਾਂਸੀਆਂ ਵੀ ਹੋਈਆਂ, ਪੁਲਿਸ ਮੁਕਾਬਲਿਆਂ 'ਚ ਵੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਕਰਤਾਰ ਸਿੰਘ ਸਰਾਭਾ ਜੀ ਨੂੰ ਵੀ 19 ਸਾਲ ਦੀ ਏਜ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤੇ ਅਮਰੀਕਾ ਤੋਂ ਪੜ੍ਹਾਈ ਕਰਕੇ ਵਾਪਸ ਆ ਗਏ ਸੀਗੇ ਉਹ, ਤੇ ਇੱਥੇ ਆ ਕੇ ਉਹਨਾਂ ਨੇ ਮੁਲਕ ਆਜ਼ਾਦ ਕਰਨ ਦਾ ਫੈਸਲਾ ਲੈ ਲਿਆ ਸੀਗਾ ਤੇ ਹੋਰ ਵੱਧ ਤੋਂ ਵੱਧ ਨੌਜਵਾਨਾਂ ਨੂੰ ਆਪਣੇ ਨਾਲ ਜੋੜ ਲਿਆ ਸੀ ਵੀ ਤੁਸੀਂ ਵੀ ਸਾਡਾ ਸਹਿਯੋਗ ਕਰੋ ਮੁਲਕ ਆਜ਼ਾਦ ਕਰਾਉਣ ਦੇ ਵਿੱਚ, ਆਪਦੇ ਹੱਕ ਲੈਣ ਦੇ ਵਿੱਚ। ਤੇ ਇਸੇ ਕਰਕੇ ਫਿਰ ਅੰਗਰੇਜ਼ ਸਰਕਾਰ ਨੂੰ ਐਂ ਹੋ ਗਿਆ ਵੀ ਇਹ ਸਾਡੇ ਖਿਲਾਫ ਜਾ ਰਹੇ, ਤੇ ਉਹਨਾਂ ਨੇ 19 ਸਾਲ ਦੀ ਏਜ ਦੇ ਵਿੱਚ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀਗੀ। ਤੇ ਉਹਨਾਂ ਦੇ ਜੱਦੀ ਘਰ ਦੇ ਵਿੱਚ ਆਪਾਂ ਹੈਗੇ ਆ। ਦੇਖ ਸਕਦੇ ਹੋ ਬੈਕ ਸਾਈਡ ਮੇਰੇ ਪਿਕਚਰ ਲੱਗੀ ਹੋਈ ਆ, ਜੋ ਮੈਂ ਐਂਟਰੈਂਸ ਤੇ ਤੁਹਾਨੂੰ ਦਿਖਾਈ ਸੀਗੀ। ਤੇ ਉਹਨਾਂ ਦਾ ਜੱਦੀ ਘਰ ਆ ਜੀ ਪਿੰਡ ਸਰਾਭੇ ਦੇ ਵਿੱਚ, ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ। ਬਾਕੀ ਆਪਾਂ ਐਂਡ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਜਲਦੀ ਮਿਲੂੰਗਾ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਜਲਦੀ ਮਿਲੂੰਗਾ ਤੁਹਾਨੂੰ ਇੱਕ ਨਵੀਂ ਲੋਕੇਸ਼ਨ ਨਾਲ, ਨਵੇਂ ਵਲੌਗ ਨਾਲ। Okay, thank you, take care, bye, ਸਤਿ ਸ਼੍ਰੀ ਅਕਾਲ।